ਕਰਨਾਟਕਾ ਦੇ ਬਿਦਰ 'ਚ ਪਿਛਲੇ 80 ਸਾਲਾਂ ਤੋਂ ਵਸਦੀ ਆ ਰਹੀ ਸਿੱਖ ਕੌਮ ਨੇ ਦਹਾਕਿਆਂ ਤੋਂ ਇੱਥੇ ਕਾਮਯਾਬੀ ਦੇ ਝੰਡੇ ਗੱਡੇ। ਉਹਨਾਂ ਨੇ ਕਰਨਾਟਕ ਦੇ ਇਸ ਦੂਰ ਦੁਰਾਡੇ ਦੇ ਖੇਤਰ ਨੂੰ ਆਪਣਾ ਘਰ ਬਣਾਇਆ। 46 ਡਿਗਰੀ ਸੈਲਸੀਅਸ ਤੱਕ ਗਰਮੀ ਦੇ ਤਾਪਮਾਨ ਨੂੰ ਸਹਿਣ ਦੀ ਦ੍ਰਿੜਤਾ ਬੇਮਿਸਾਲ ਹੈ। ਇੱਥੇ ਗੁਰਦੁਆਰਾ ਗੁਰੂ ਨਾਨਕ ਝੀਰਾ ਸਾਹਿਬ ਸੁਸ਼ੋਭਿਤ ਹੈ, ਜੋ ਬਿਦਰ ਨੂੰ ਹੋਰ ਸ਼ਿੰਗਾਰਦਾ ਹੈ। ਚੋਣਾਂ ਦਾ ਮੌਸਮ ਆਉਂਦਾ ਹੈ ਤਾਂ ਪਾਰਟੀਆਂ ਤੇ ਕਾਰਜਕਰਤਾ ਸਿੱਖ ਕੌਮ ਨੂੰ ਲੁਭਾਉਣ ਦਾ ਕੋਈ ਮੌਕਾ ਨਹੀਂ ਗਵਾਉਂਦੇ ਹਨ। ਹਾਲਾਂਕਿ ਇਸ ਖੇਤਰ ਵਿੱਚ ਪਹਿਲੀ ਵਾਰ ਪੈਰ ਰੱਖਣ ਤੋਂ 8 ਦਹਾਕਿਆਂ ਬਾਅਦ ਬਿਦਰ ਦੇ ਸਿੱਖਾਂ ਨੂੰ ਇੱਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਇੱਥੋਂ ਭਾਈਚਾਰੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਨਿਰੰਤਰਤਾ ਨੂੰ ਖਤਰੇ ਵਿੱਚ ਪਾ ਰਿਹਾ ਹੈ। 1980 ਦੇ ਦਹਾਕੇ ਦੇ ਸ਼ੁਰੂ ਵਿੱਚ 15,000 ਦੇ ਨੇੜੇ ਤੇੜੇ ਜੋ ਸਿੱਖ ਆਬਾਦੀ ਇੱਥੇ ਵੱਸਦੀ ਸੀ, ਉਹ ਘਟ ਕੇ ਹੁਣ 5000 ਤੋਂ ਵੀ ਘੱਟ ਰਹਿ ਚੁੱਕੀ ਹੈ। ਸਿੱਖ ਭਾਈਚਾਰੇ ਦੀ ਇੱਥੇ ਮੌਜੂਦਗੀ ਘਟ ਰਹੀ ਹੈ। ਕੁਝ ਨੇ ਦਾਅਵਾ ਕੀਤਾ ਹੈ ਕਿ ਮੌਜੂਦਾ ਸਮੇਂ 'ਚ ਉਹਨਾਂ ਦੀ ਗਿਣਤੀ 1500 ਤੱਕ ਘੱਟ ਹੋ ਸਕਦੀ ਹੈ। ਇੱਕ ਸਮੇਂ ਬਹੁਤ ਸਾਰੇ ਸਿੱਖਾਂ ਲਈ ਇੱਕ ਸੰਪੰਨ ਵਿੱਦਿਅਕ ਕੇਂਦਰ ਦੇ ਵਜੋਂ ਇਹ ਜਾਣਿਆ ਜਾਂਦਾ ਸੀ। ਇੰਜੀਨੀਅਰਿੰਗ ਅਤੇ ਹੋਰ ਡਿਗਰੀ ਕੋਰਸ ਲਈ ਬਿਦਰ ਵਿੱਚ ਵੱਡੇ ਅਦਾਰੇ ਨਹੀਂ। ਇਸ ਦੇ ਸਿੱਟੇ ਵਜੋਂ ਸਿੱਖਾਂ ਦੀ ਨੌਜਵਾਨ ਪੀੜ੍ਹੀ ਉੱਚ ਸਿੱਖਿਆ ਲਈ ਇੱਥੋਂ ਕੂਚ ਕਰ ਰਹੀ ਹੈ। ਉਹ ਸਿੱਖਿਆ ਦੇ ਮੌਕਿਆਂ ਦੀ ਘਾਟ ਅਤੇ ਅਢੁਕਵੇਂ ਉਦਯੋਗਿਕ ਵਿਕਾਸ ਦੇ ਕਾਰਨ ਮੈਟਰੋ ਸਿਟੀ ਵੱਲ ਰੁਖ ਕਰ ਰਹੇ ਹਨ ਅਤੇ ਇਸ ਇਲਾਕੇ ਨੂੰ ਛੱਡਣ ਲਈ ਮਜਬੂਰ ਹਨ, ਜਿਵੇਂ ਕਿ ਹੈਦਰਾਬਾਦ, ਮੁੰਬਈ, ਬੰਗਲੁਰੂ ਅਤੇ ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਉਹ ਜਾ ਰਹੇ ਹਨ। ਮਨਪ੍ਰੀਤ ਸਿੰਘ, ਜੋ ਕਿ ਇੱਕ ਵਪਾਰੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ, ਉਹਨਾਂ ਨੇ ਇਹ ਸਭ ਕੁਝ ਦੱਸਿਆ ਹੈ। ਵਿਦਿਆਰਥੀਆਂ ਦੀ ਆਮਦ ਵਿੱਚ ਗਿਰਾਵਟ 1984 ਦੇ ਸਿੱਖ ਕਤਲੇਆਮ ਤੋਂ ਬਾਅਦ ਸ਼ੁਰੂ ਹੋਈ, ਜਿਸ ਵਿੱਚ 6 ਵਿਦਿਆਰਥੀ ਮਾਰੇ ਗਏ ਸਨ ਅਤੇ ਕਈ ਜ਼ਖਮੀ ਹੋਏ ਸਨ। ਇਸ ਦੇ ਨਾਲ ਹੀ ਦਿੱਲੀ ਅਤੇ ਉੱਤਰੀ ਭਾਰਤ ਦੇ ਹੋਰ ਹਿੱਸਿਆਂ ਵਿੱਚ ਪ੍ਰੋਫੈਸ਼ਨਲ ਕਾਲਜਾਂ ਦੇ ਵਧਣ ਨਾਲ ਪੰਜਾਬ ਦੇ ਸਿੱਖ ਵਿਦਿਆਰਥੀ ਉਧਰ ਚਲੇ ਗਏ। ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ 33 ਸਾਲਾ ਸਿਵਲ ਇੰਜੀਨੀਅਰ ਸਰਦਾਰ ਮਨਮੀਤ ਸਿੰਘ ਨੇ ਕਿਹਾ ਕਿ ਹੁਣ ਸਾਡੇ ਲਈ ਆਪਣੇ ਭੈਣ ਭਰਾਵਾਂ ਨੂੰ ਸੰਭਾਲਣਾ ਮੁਸ਼ਕਲ ਹੋ ਗਿਆ ਹੈ, ਜੋ ਇੱਥੇ ਆਉਣ ਦੀ ਇੱਛਾ ਦੇ ਬਾਵਜੂਦ ਕਿਤੇ ਹੋਰ ਮੌਕਿਆਂ ਦੀ ਭਾਲ ਲਈ ਜਾ ਰਹੇ ਹਨ। ਮਨਮੀਤ ਸਿੰਘ, ਜੋ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਆਪਣੇ ਪਿਤਾ ਦੇ ਉੱਤਰਾਧਿਕਾਰੀ ਲਈ ਕਤਾਰ ਵਿੱਚ ਹਨ, ਚੌਥੀ ਪੀੜ੍ਹੀ ਦਾ ਸਿੱਖ ਹਨ ਜਿਸ ਨੇ ਬਿਦਰ ਨੂੰ ਆਪਣਾ ਘਰ ਬਣਾਇਆ ਹੈ। ਉਹ ਦੱਸਦੇ ਹਨ ਕਿ 1948 ਵਿੱਚ ਜਦੋਂ ਗੁਰਦੁਆਰਾ ਬਣਾਇਆ ਗਿਆ ਸੀ, ਇਹ ਮੇਰੇ ਪੜਦਾਦਾ ਹੀ ਸਨ ਜੋ ਮੁੱਖ ਗ੍ਰੰਥੀ ਵਜੋਂ ਇੱਥੇ ਆਏ ਸਨ। ਇਸ ਜਗ੍ਹਾ ਨੂੰ ਆਪਣਾ ਘਰ ਬਣਾਇਆ। ਫਿਰ ਮੇਰੇ ਦਾਦਾ, ਪਿਤਾ ਅਤੇ ਅੰਤ ਵਿੱਚ ਮੈਂ ਬਿਦਰ ਨੂੰ ਸਾਡਾ ਘਰ ਬਣਾ ਕੇ ਇੱਥੇ ਰਹਿ ਰਹੇ ਹਾਂ। ਮਨਮੀਤ ਨੇ ਅੱਗੇ ਕਿਹਾ, ਹਾਲਾਂਕਿ ਮੇਰਾ ਛੋਟਾ ਭਰਾ ਘਰ ਆਉਣਾ ਚਾਹੁੰਦਾ ਹੈ, ਨੌਕਰੀ ਦੀ ਘਾਟ ਕਾਰਨ ਉਹ ਇੱਥੇ ਰੁਕਣ ਲਈ ਅਸਮਰੱਥ ਹੈ ਅਤੇ ਬਾਹਰ ਰਹਿਣ ਲਈ ਮਜਬੂਰ ਹੈ। ਮਨਮੀਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਨੁਸਾਰ ਦੇਸ਼ ਭਰ ਵਿੱਚ ਫੈਲੇ ਸਾਰੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਲੇ ਸਿੱਖਾਂ ਲਈ ਪਵਿੱਤਰ ਤੀਰਥ ਯਾਤਰਾ ਦੇ ਹਿੱਸੇ ਵਜੋਂ ਇਕੱਲਾ ਗੁਰਦੁਆਰਾ ਹਰ ਸਾਲ ਲੱਖਾਂ ਸ਼ਰਧਾਲੂਆਂ ਨੂੰ ਇੱਥੇ ਖਿੱਚਦਾ ਹੈ। ਨਵਨੀਤ ਸਿੰਘ, ਜੋ ਬਿਦਰ ਦੇ ਬਾਹਰ-ਬਾਹਰ ਇੱਕ ਰਿਜ਼ੋਰਟ ਚਲਾਉਂਦੇ ਹਨ, ਉਹਨਾਂ ਦਾ ਕਹਿਣਾ ਹੈ ਕਿ 2009 ਅਤੇ 2014 ਦਰਮਿਆਨ ਗੁਰਦੁਆਰਾ ਸਾਹਿਬ ਦੇ ਵਿਕਾਸ ਲਈ 136 ਕਰੋੜ ਰੁਪਏ ਕੱਢ ਕੇ ਬਿਦਰ ਨੂੰ ਮਹਾਰਾਸ਼ਟਰ ਦੇ ਨੰਦੇੜ ਦੀ ਤਰਜ਼ ਤੇ ਵਿਕਸਿਤ ਕਰਨ ਦੇ ਯਤਨ ਕੀਤੇ ਗਏ ਸਨ। ਹਾਲਾਂਕਿ ਨਾਲ ਲੱਗਦੇ ਖੇਤਰ ਨੂੰ ਵਿਕਸਿਤ ਕਰਨ ਲਈ ਕੋਈ ਵਾਧੂ ਫੰਡ ਮੁਹੱਈਆ ਨਹੀਂ ਕਰਵਾਏ ਗਏ, ਜਦਕਿ ਬਹੁਤ ਸਾਰੇ ਬਿਦਰ ਛੱਡ ਰਹੇ ਹਨ। ਉਲਟਾ ਇਹ ਹੈ ਕਿ ਸਾਡੇ ਵਿੱਚੋਂ ਕੁਝ ਨੌਜਵਾਨ ਇਸ ਖੇਤਰ ਦੀ ਸੈਰ ਸਪਾਟਾ ਸੰਭਾਲਣ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਇਸ ਦੇ ਬਾਵਜੂਦ ਨਤੀਜੇ ਨਜ਼ਰ ਨਹੀਂ ਆ ਰਹੇ ਹਨ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।